ਅੱਗੋਂ ਆ ਗਿਆ ਪਿੱਛਾ ਹੁਣ, ਬੋਲੋ ਭਾਈ, ਅੱਗੋਂ ਨੇੜੇ ਆ ਗਏ ਜੀ, ਪਿੱਛਾ ਹੁਣ ਅੱਗੋਂ ਨੇੜੇ ਆ ਗਿਆ ਤੇਰਾ, ਉਹ ਪਿੱਛਾ ਹੁਣ ਦੂਰ ਰਹਿ ਗਿਆ, ਅੱਗੋਂ ਨੇੜੇ ਆ ਗਿਆ ਤੇਰਾ, ਪਿੱਛਾ ਹੁਣ ਦੂਰ ਰਹਿ ਗਿਆ, ਅੱਗੋਂ ਤੇਰਾ ਪਿੱਛਾ। ਵਾਹ ਵਾਹ, ਕਰ ਲੋ ਯਾਦ, ਸੱਚ ਹੈ। ਅੱਗੋਂ ਨੇੜੇ ਜੀ, ਪਿੱਛਾ ਹੁਣ ਯਾਦ ਕਰ ਲੋ। ਸਮਾਂ ਸਭ ਦਾ ਰੋਜ਼ ਨੇੜੇ ਹੀ ਆਉਂਦਾ ਆਪਣਾ, ਦੂਰ ਕਿਸੇ ਦਾ ਵੀ ਨਹੀਂ ਹੁੰਦਾ, ਸਭ ਦੇ ਨੇੜੇ ਆ ਰਿਹਾ। ਅੱਜ ਹੋਰ ਦਿਨ ਘਟ ਗਿਆ, ਇੱਕ ਹੋਰ ਰਾਤ ਘਟ ਗਈ, ਕੱਲ੍ਹ ਨੂੰ ਹੋਰ ਘਟ ਜਾਣੀ ਹੈ। ਘਟ ਰਿਹਾ ਰੋਜ਼, ਜ਼ਿੰਦਗੀ ਦਾ ਪੀਰੀਅਡ ਖਤਮ ਹੁੰਦਾ ਜਾ ਰਿਹਾ, ਮੌਤ ਦਾ ਸਮਾਂ ਨੇੜੇ ਆਉਂਦਾ ਜਾ ਰਿਹਾ, ਯਾਦ ਰੱਖਿਓ। ਸੋ ਗੁਰੂ ਪਿਆਰਿਓ, ਹੁਣ ਮਰਦਾਨਾ ਜੀ ਨੇ ਤੁਰ ਫਿਰ ਕੇ ਨਗਰੀ ਦੇਖੀ, ਬੜਾ ਖੁਸ਼ ਹੋ ਗਿਆ ਦੇਖ ਕੇ। ਚਤਰ ਘਟੀ ਮੈਂ ਸਰਬ ਨਿਹਰ ਕੈ, ਚਾਰ ਘੜੀਆਂ ਤੁਰ ਫਿਰ ਕੇ ਸਾਰਾ ਕੁਝ ਦੇਖਿਆ। ਇੱਕ ਘੜੀ ਭਾਈ ਚੌਵੀ ਮਿੰਟ ਦੀ ਏ। ਇਹ ਸਮੇਂ ਦੀ ਵੰਡ ਕੀਤੀ ਹੈ, ਬਾਣੀ ਲਿਖਿਆ, ਮੈਂ ਪੜ੍ਹਦੇ ਹਾਂ ਰੋਜ਼ ਸੋਲੇ ਸਾਹਿਬ ਦੇ, ਵਿਸਵੇ ਚਸੀਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹੋ ਹੋਆ। ਇਹ ਸਮੇਂ ਦੀ ਵੰਡ ਵੰਡ ਕਰ ਦਿੱਤੀ। ਚਸਾ ਵਿਸਵੇ ਚਸਾ, ਇੱਕ ਵਿਸਵਾ ਕੀ ਹੁੰਦਾ ਹੈ? ਜਦੋਂ ਪੰਦਰਾਂ ਵਾਰੀ ਆਪਾਂ ਅੱਖ ਝਮਕਦੇ ਹਾਂ, ਉਹ ਇੱਕ ਵਿਸਵਾ ਬਣ ਗਿਆ। ਤੇ ਪੰਦਰਾਂ ਵਾਰੀ ਪੰਦਰਾਂ ਵਿਸਿਆਂ ਦਾ ਫਿਰ ਇੱਕ ਚਸਾ ਬਣਦਾ ਹੈ, ਤੀਹ ਚਸਿਆਂ ਦਾ ਇੱਕ ਪਲ ਬਣਦਾ ਹੈ। ਤੇ ਗੁਰਮੁਖੋ ਚੌ ਫਿਰ ਉਦੋਂ ਮਗਰੋਂ ਸੱਠ ਪਲਾਂ ਦੀ ਇੱਕ ਘੜੀ, ਚੌਵੀ ਘੜੀਆਂ ਦਾ ਇੱਕ ਪਹਿਰ ਜਿਹੜਾ ਤਿੰਨ ਘੰਟਿਆਂ ਦਾ, ਚੌਵੀ ਘੰਟਿਆਂ ਦਾ ਇੱਕ ਪਹਿਰ, ਚਾਰ ਪਹਿਰਾਂ ਦੀ ਰਾਤ, ਚਾਰ ਪਹਿਰਾਂ ਦਾ ਦਿਨ, ਫਿਰ ਸੱਤ ਦਿਨਾਂ ਦਾ ਹਫ਼ਤਾ, ਫਿਰ ਮਹੀਨਾ, ਫਿਰ ਸਾਲ। ਇਹ ਵੰਡ ਕੀਤੀ ਹੈ। ਵਿਸਵੇ ਚਸਿਆ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹੋ ਹੋਆ। ਇਉਂ ਘਟਦਾ ਜਾ ਰਿਹਾ ਪਲ ਪਲ ਸਮਾਂ ਆਪਣਾ ਬੀਤਦਾ ਜਾ ਰਿਹਾ, ਜੁੜਦਾ ਕੱਖ ਵੀ ਨਹੀਂ, ਜਮਾ ਇੱਕ ਪਲ ਵੀ ਨਹੀਂ ਹੁੰਦਾ। ਤੇ ਨਿਕਲਦੇ ਰੋਜ਼ ਚੌਵੀ ਹਜ਼ਾਰ ਸਵਾਸ ਨੇ। ਸਾਂਭ ਲਓ, ਬਿਰਥੇ ਜਾ ਰਹੇ ਨੇ, ਲੇਖੇ ਲਾ ਲਓ। ਚਤਰ ਘਟੀ ਮੈਂ ਸਰਬ ਨਿਹਰ ਕੈ, ਚਾਰ ਘੜੀਆਂ ਤੁਰ ਫਿਰ ਕੇ ਬਾਜ਼ਾਰ ਦੇਖਿਆ, ਸ਼ਹਿਰ ਦੇਖਿਆ। ਸ੍ਰੀ ਗੁਰੂ ਢਿਗ ਗਮਨਿਓ ਫਿਰ ਮੁੜ ਕੇ, ਫਿਰ ਮੁੜ ਕੇ ਫਿਰ ਸਤਿਗੁਰਾਂ ਦੇ ਕੋਲ ਚਲਿਆ ਗਿਆ।
ਦੇਖ ਦੂਰ ਤੇ ਸ੍ਰੀ ਗੁਣ ਖਾਨੀ, ਦੂਰੋਂ ਹੀ ਮਰਦਾਨੇ ਨੂੰ ਦੇਖ ਕੇ ਨਾ ਮਹਾਰਾਜ ਨੇ ਬੋਲਿਆ। ਮਰਦਾਨੇ ਸੰਗ ਬੋਲੇ ਬਾਨੀ, ਮਰਦਾਨੇ ਮਹਾਰਾਜ ਦੂਰੋਂ ਹੀ ਬੋਲ ਕੇ ਨਾ ਆਉਂਦੇ ਦੇਖ ਕੇ ਪਹਿਲਾਂ ਹੀ ਪੁੱਛ ਲਿਆ, ਦੇਖਣ ਲੱਗ ਮਹਾਰਾਜ ਉਹਨੂੰ ਗੱਲ ਕਰਦੇ ਨੇ। ਕਹੋ ਨਗਰ ਕਿਸ ਵਿਧ ਕੋ ਦੇਖਾ, ਕਿਉ ਮਰਦਾਨਿਆ ਕਿਹਾ ਜਾ ਨਗਰ ਦੇਖਿਆ ਭਾਈ, ਕਿੱਦਾਂ ਦੀ ਸੀ ਨਗਰੀ? ਮੁਖ ਪੰਕਜ ਸੋ ਖਿਰਿਓ ਵਸੇਖਾ, ਮਰਦ ਦੇ ਮੁਖ ਦੇ ਉੱਤੇ ਗੁਰਮੁਖੋ ਨੂਰ ਹੈ, ਹੱਸ ਰਹੇ ਨੇ, ਖੁਸ਼ ਹੋ ਕੇ ਬਚਨ ਕਰ ਰਹੇ ਨੇ। ਭਰਿਓ ਹਰਖ ਸੋ ਹਿਰਦਾ ਤੋਹੀ, ਮਹਾਰਾਜ ਕਹਿੰਦੇ ਹੁਣ ਤਾਂ ਤੇਰਾ ਅੰਦਰੋਂ ਬਾਹਰੋਂ ਮਨ ਖਿੜਿਆ ਪਿਆ, ਹੁਣ ਤਾਂ ਭਰਿਆ ਪਿਆ ਖੁਸ਼ੀ ਨਾਲ। ਮਹਾਰਾਜ ਕਹਿੰਦੇ ਪੂਰਾ ਪ੍ਰਸੰਨ ਹੈ। ਆਸਨ ਸੰਗ ਤ੍ਰਿਪਤਿਓ ਬਹੁਤ ਹੋਹੀ, ਕਹਿੰਦੇ ਲੱਗਦਾ ਵੀ ਹੁਣ ਤੂੰ ਖਾ ਪੀ ਕੇ ਰੱਜ ਗਿਆ, ਰੱਜ ਕੇ ਆਖੋ ਸਤਨਾਮ, ਕਿਉਂ ਤੇਰੇ ਮੂੰਹ ਤੇ ਖੇੜਾ ਰੱਜ ਕੇ ਆਉਂਦਾ, ਨਹੀਂ ਤਾਂ ਤੂੰ ਖਿਝੇ ਹੀ ਰਹਿੰਦਾ, ਨਹੀਂ ਤਾਂ ਤਿਉੜੀਆਂ ਪਈਆਂ ਰਹਿੰਦੀਆਂ ਨੇ। ਹੁਣ ਤੇਰਾ ਮੂੰਹ ਦੱਸਦਾ ਤੂੰ ਖੁਸ਼ ਹੈ। ਸਾਡਾ ਜਿਹੜਾ ਮੂੰਹ ਹੈ ਨਾ, ਇਹ ਸਾਡੇ ਦਿਲ ਦਾ ਸ਼ੀਸ਼ਾ ਹੈ। ਜੋ ਸਾਡੇ ਮਨ 'ਚ ਗੱਲ ਚੱਲਦੀ ਹੈ ਉਹ ਅਸੀਂ ਚਿਹਰੇ ਤੋਂ ਪੜ੍ਹ ਸਕਦੇ ਹਾਂ। ਜੇ ਤਾਂ ਬੰਦਾ ਅੰਦਰੋਂ ਖੁਸ਼ ਹੈ, ਉਹਦਾ ਚਿਹਰਾ ਵੀ ਖੁਸ਼ ਨਜ਼ਰ ਆਊਗਾ, ਖਿੜਿਆ ਖਿੜਿਆ ਦਿਖੂ। ਜੇ ਅੰਦਰੋਂ ਦੁਖੀ ਹੈ ਤਾਂ ਖਿਜਿਆ ਹੋਇਆ ਤਿਉੜੀਆਂ ਪਈਆਂ ਦਿਖਣਗੀਆਂ। ਇਹ ਸਾਡੇ ਮਨ ਦਾ ਸ਼ੀਸ਼ਾ ਜਿਹੜਾ ਸਾਡਾ ਫੇਸ ਹੈ, ਸਾਡਾ ਮੁਖੜਾ ਜਿਹੜਾ, ਉਹ ਦੱਸ ਦਿੰਦਾ ਵੀ ਬੰਦਾ ਹੁਣ ਇਹ ਖੁਸ਼ ਹੈ ਜਾਂ ਦੁਖੀ ਹੈ, ਇਹ ਖਿਜਿਆ ਹੋਇਆ ਕ੍ਰੋਧ ਵਿੱਚ ਹੈ ਜਾਂ ਪ੍ਰਸੰਨ ਚਿੱਤ ਹੈ। ਉਹਨੂੰ ਪੁੱਛਣ ਦੀ ਲੋੜ ਨਹੀਂ, ਉਹਦਾ ਮੱਥਾ ਪੜ੍ਹ ਲਿਓ, ਬਸ ਧਿਆਨ ਦੇਣ ਦੀ ਲੋੜ ਹੈ। ਮੱਧ ਕਹਿੰਦਾ ਤੇਰਾ ਹੁਣ ਦੱਸਦਾ, ਤੇਰਾ ਮੂੰਹ ਦੱਸਦਾ ਵੀ ਤੂੰ ਹੁਣ ਖੁਸ਼ ਹੈ, ਰੱਜ ਗਿਆ। ਚੌਪਈ ਸੁਨੋ ਪ੍ਰਭੂ ਕਿਆ ਕਰੋ ਬਖਾਨਾ, ਐ ਮੇਰੇ ਪ੍ਰਭੂ ਜੀ ਕੀ ਦੱਸਾਂ ਮੈਂ, ਮਰਜ ਦੱਸਣ ਵਾਲੀ ਗੱਲ ਹੀ ਨਹੀਂ। ਕਬੈ ਨਾ ਦੇਖਾ ਇਹ ਸਮ ਥਾਨਾ, ਮਾਰਾ ਇਹ ਜਗ੍ਹਾ ਵਰਗੀ ਕਦੇ ਜਗ੍ਹਾ ਦੇਖੀ ਹੀ ਨਹੀਂ। ਅਜਖੇ ਆਖੋ ਸਤ। ਬਾਹਰ ਜਾਓ ਗੁਰਮੁਖੋ, ਬਹੁਤ ਕੁਛ ਹੈ ਦੁਨੀਆ 'ਚ, ਆਪਾਂ ਤਾਂ ਖੂਹ ਦੇ ਡੱਡੂਏ ਬਣ ਕੇ ਰਹਿ ਗਏ। ਜਿਹੜਾ ਬਾਹਰ ਨਿਕਲੋ, ਬੜੀ ਦੁਨੀਆ ਭਲੀ ਤੋਂ ਭਲੀ, ਬੜੇ ਦਰਸ਼ਨ ਕਰਾਏ ਦੁਨੀਆ ਦੇ ਮਹਾਰਾਜ ਨੇ, ਅਮੀਰ ਤੋਂ ਅਮੀਰ ਮੁਲਕਾਂ ਦੇ, ਗਰੀਬ ਤੋਂ ਗਰੀਬ ਮੁਲਕਾਂ ਦੇ, ਬੜੇ ਦਰਸ਼ਨ ਕਰਾਏ ਨੇ ਮਹਾਰਾਜ ਨੇ। ਇਹ ਧੰਨ ਗੁਰੂ ਨਾਨਕ ਦੀ ਵਡਿਆਈ, ਸਿੱਧਾਂ ਪੁਰਸ਼ਾਂ ਦੀਆਂ ਕਮਾਈਆਂ, ਉਹਨਾਂ ਲੰਗਰਾਂ ਦੀ ਸੇਵਾ, ਧੂੜ ਵਿੱਚੋਂ ਬਹੁਤ ਕੁਛ ਮਿਲਿਆ, ਬਹੁਤ ਹੱਦੋਂ ਵੱਧ। ਅਸੀਂ ਉਹਨਾਂ ਗੁਰਮੁਖੋ ਧੰਨਵਾਦ ਵੀ ਨਹੀਂ ਸਾਡੀ ਜ਼ਬਾਨ ਉਹਨਾਂ ਕਰ ਸਕਦੀ ਜਿਨ੍ਹਾਂ ਮਹਾਰਾਜ ਨੇ ਕਿਰਪਾ ਕੀਤੀ ਹੈ, ਜਿਨ੍ਹਾਂ ਮਾਣ ਸਤਿਕਾਰ ਬਖਸ਼ਿਆ। ਅਸੀਂ ਬੋਲ ਕੇ ਵੀ ਧੰਨਵਾਦ ਵੀ ਨਹੀਂ ਕਰਨ ਦੀ ਸਮਰੱਥਾ ਸਾਡੇ 'ਚ। ਲੱਖਾਂ ਜਨਮ ਧਾਰ ਕੇ ਧੰਨਵਾਦ ਕਰੀਏ ਤਾਂ ਵੀ ਮਹਾਰਾਜ ਧੰਨਵਾਦ ਨਹੀਂ ਕਰ ਸਕਦੇ। ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ।
ਕਹਿੰਦਾ ਮਹਾਰਾਜ ਇਹੋ ਜਿਹੀ ਜਗ੍ਹਾ ਪਹਿਲਾਂ ਕਦੇ ਨਹੀਂ ਦੇਖੀ। ਕੰਚਨ ਕੀ ਨਗਰੀ ਬਰ ਮੰਦਰ, ਕਹਿੰਦਾ ਮਹਾਰਾਜ ਬਹੁਤ ਸੋਹਣੇ ਸੋਹਣੇ ਸੋਨੇ ਦੇ ਮੰਦਰ ਬਣੇ ਹੋਏ ਨੇ, ਸੋਨੇ ਦੇ ਨਗਰ ਵਸਿਆ ਹੋਇਆ। ਬਣੇ ਬਣਾਏ ਭੋਜਨ ਸੁੰਦਰ, ਅਤੇ ਭੋਜਨ ਬਣੇ ਬਣਾਏ ਬੜੇ ਸੋਹਣੇ ਬਣੇ ਬਣਾਏ ਪਏ ਨੇ। ਇਹ ਨਹੀਂ ਵੀ ਜਾ ਕੇ ਕਹਿਣਾ ਪੈਂਦਾ ਵੀ ਆਹ ਬਣਾ ਦੇ, ਆਹ ਇੱਥੇ ਆਰਡਰ ਮਾਰਦੇ ਆ ਨਾ, ਜੋ ਤੁਸੀਂ ਖਾਂਦੇ ਹੋ ਢਾਬਿਆਂ ਦੁਕਾਨਾਂ ਦੇ ਹੋਟਲਾਂ 'ਤੇ ਬਹਿ ਕੇ, ਪਹਿਲਾਂ ਮੀਨੂ ਆਉਂਦਾ, ਆਹ ਦੱਸੋ ਜੀ ਕੀ ਬਣਾਉਣਾ। ਉਹ ਫਿਰ ਬੇਹੇ ਤਵੇਹੇ ਕੱਢ ਕੇ ਫਰਿੱਜ 'ਚੋਂ ਜਦੇ ਤੜਕਾ ਲਾ ਦਿੰਦੇ ਨੇ, ਤੁਰੰਤ ਕੋਈ ਨਹੀਂ ਬਣਾਉਂਦਾ, ਪਤਾ ਨਹੀਂ ਕਿੰਨਾ ਦਿਨਾਂ ਬਣੇ ਨੇ। ਬਸ ਤੁਹਾਡਾ ਮਨ ਖੁਸ਼ ਕਰਨ ਵਾਸਤੇ ਇਹ ਜੀ ਮਟਰ ਪਨੀਰ ਚਾਹੀਦਾ ਜੀ, ਇਹ ਜੀ ਸ਼ਾਹੀ ਪਨੀਰ ਚਾਹੀਦਾ ਜੀ, ਇਹ ਜੀ ਦਾਲ ਮੱਖਣੀ ਚਾਹੀਦੀ ਆ, ਉਹ ਬੇਹੇ ਹੀ ਤੜਕੇ ਦੇ ਦੇਣੇ ਤੁਹਾਨੂੰ। ਨਾਲੇ ਸਿਆਣੇ ਦੇ ਕੱਤ ਤੁਸੀਂ ਫਰਿੱਜਾਂ ਰੱਖੀਆਂ ਨੇ ਕਰਦੇ ਗੁਰਮੁਖੋ, ਉਦੋਂ ਦੇ ਬਿਮਾਰੀਆਂ ਵਧੀਆ ਨੇ। ਸਿਆਣੇ ਕਹਿੰਦੇ ਸਵੇਰ ਦਾ ਬਣਿਆ ਸ਼ਾਮ ਨੂੰ ਵੀ ਨਹੀਂ ਖਾਣਾ ਚਾਹੀਦਾ। ਇਹ ਡਾਕਟਰਾਂ ਦੀ ਗੁਰਮੁਖੋ, ਇਹ ਵੈਦਾਂ ਦੀ ਸਲਾਹ ਹੈ। ਸਵੇਰ ਦਾ ਬਣਿਆ ਸਵੇਰੇ ਖਾ ਲਓ, ਸ਼ਾਮ ਨੂੰ ਬਣਾ ਕੇ ਖਾਓ। ਪਰ ਗੁਰਮੁਖੋਂ ਦਾ ਸੌਖਾ ਕੰਮ, ਬੀਬੀਆਂ ਨੇ ਇੱਕ ਵਾਰ ਸਾਗ ਬਣਾ ਕੇ ਪਤੀਲਾ ਧਰ ਲਿਆ, ਸੱਤ ਦਿਨ ਤੜਕਾ ਲੱਗੀ ਜਾਂਦਾ, ਅੱਜ ਖੇ ਆਖੋ ਸੱਤ ਚੱਕਿਆ ਤੜਕਾ ਲਾ ਲਿਆ, ਚੱਕਾ ਤੜਕਾ ਲਾ ਲਿਆ, ਕਾਹਨੂੰ ਬਾਰ-ਬਾਰ ਕੋਈ ਐਵੇਂ ਘੋਟਣਾ ਫੇਰੂਗਾ। ਸੌਖੇ ਕੰਮ ਕਰ। ਆਟਾ ਵੀ ਜਿਹੜਾ ਗੁੰਨਿਆ ਬਚ ਗਿਆ ਉਹ ਵੀ ਫਰਿੱਜ 'ਚ, ਉਹ ਵੀ ਜ਼ਹਿਰ ਹੈ। ਇੱਕ ਵਾਰ ਗੁੰਨ ਕੇ ਆਟਾ ਫਰਿੱਜ ਲਾ ਕੇ ਧਰਤਾ, ਦੁਬਾਰਾ ਰੋਟੀ ਬਣਾਓਗੇ ਜ਼ਹਿਰ ਹੈ, ਉਹਦੇ ਨਾਲ ਭੁੱਖੇ ਰਹਿ ਜਿਓ। ਪਰ ਅਸੀਂ ਸੌਖ ਬਣਾ ਲਿਆ ਵੀ ਦੁਬਾਰਾ ਦੁਬਾਰਾ ਕਾਹਨੂੰ ਗੁੰਨਾਂਗੇ, ਸੌਖ ਸੌਖ ਬਣਾ ਲਿਆ, ਪਰ ਉਹੀ ਸਾਨੂੰ ਫਿਰ ਡਾਕਟਰਾਂ ਕੋਲ ਤੁਰਨਾ ਪੈ ਗਿਆ। ਤੁਸੀਂ ਆਟਾ ਗੁੰਨਣ ਦੀ ਸੌਖ ਬਣਾ ਲਈ, ਦੁਬਾਰਾ ਸਬਜ਼ੀ ਬਣਾਉਣ ਦੀ, ਉਹੀ ਫਿਰ ਟੀਕੇ ਲੱਗਦੇ ਨੇ, ਉਹੀ ਗੋਲੀਆਂ ਖਾਣੀਆਂ ਪੈਂਦੀਆਂ ਨੇ। ਗੱਲ ਤਾਂ ਇੱਕੋ ਹੀ ਹੈ, ਉਹੀ ਘਰੇ ਹੀ ਤੁਹਾਡਾ ਤਕਲੀਫ ਕੱਟ ਲਿਆ ਕਰੋ। ਗੁਰੂ ਕਿਰਪਾ ਕਰੇ ਗੁਰਮੁਖੋ, ਜਿਹੜਾ ਇੱਕ ਵਾਰ ਤੇਲ ਕੱਢ ਗਿਆ ਨਾ ਕੜਾਹੀ 'ਚ, ਉਹ ਉਹ ਉਦੋਂ ਦਾ ਜੋ ਮਰਜ਼ੀ ਪਕਾ ਲਓ, ਜੋ ਪਰੇ ਕਰਕੇ ਧਰਤਾ ਠੰਡਾ ਹੋ ਗਿਆ, ਦੁਬਾਰਾ ਉਹ 'ਚ ਹੋਰ ਚੀਜ਼ ਤਲੋਗੇ ਤਾਂ ਉਹ ਜ਼ਹਿਰ ਹੈ। ਕੌਣ ਡੋਲਦਾ? ਐਵੇਂ ਗਵਾਉਣਾ ਆਪਾਂ ਨੇ। ਦੁਬਾਰਾ ਉਹਨੂੰ ਤਲੋਗੇ ਨਾ, ਦੁਬਾਰਾ ਕਾੜੋਗੇ ਤਾਂ ਜ਼ਹਿਰ ਹੈ। ਇੱਕ ਵਾਰ ਜੋ ਮਰਜ਼ੀ ਬਣਾ ਲਓ। ਇਹ ਗੁਰਮੁਖੋ ਨੁਕਸੇ ਨੇ, ਜੇ ਬਚਣਾ ਉਹਨਾਂ ਕੇ ਕਾੜੋ ਜਿੰਨੀ ਕੁ ਵਰ ਲੋੜ ਹੈ ਵਰਤ ਲਓ, ਦੁਬਾਰਾ ਨਵੇਂ ਸਿਰੇ ਕਾੜੋ, ਨਵੇਂ ਸਿਰੇ ਤਰੋ, ਬਿਮਾਰੀਆਂ ਤੋਂ ਬਚੇ ਰਹੋਗੇ। ਗੁਰੂ ਕਿਰਪਾ ਕਰੇ। ਕਹਿੰਦਾ ਮਹਾਰਾਜ ਇੰਨੇ ਸੋਹਣੇ ਭੋਜਨ ਬਣੇ ਪਏ ਨੇ ਵੀ ਐਨ ਤਿਆਰ ਹੀ ਪਏ ਨੇ। ਸਕਲੀ ਪੂਪ ਤੇ ਹਾਵਲ ਪੂਰੀ। ਹੁਣ ਦੱਸਦਾ, ਕਹਿੰਦਾ ਮਹਾਰਾਜ ਕੀ ਕੀ ਖਾ ਕੇ ਆਏ, ਕੀ ਕੀ ਬਣਿਆ ਪਿਆ ਸੀ, ਉਹਨੂੰ ਲੱਗ ਗਿਆ ਦੱਸਣ। ਜਦ ਮਹਾਰਾਜ ਨੇ ਪੁੱਛਿਆ ਵੀ ਦੱਸਣਾ ਪਿਆ। ਸਕਲੀ, ਸਕਲੀ ਕਹਿੰਦੇ ਨੇ ਜਲੇਬੀ, ਤੇ ਅੱਗੇ ਆ ਗਿਆ ਪੂਪ, ਪੂਪ ਨਾਮ ਹੈ ਪੂੜਾ, ਅੱਗੇ ਤਿਹਾਵਲ ਪੂਰੀ, ਫਿਰ ਕੜਾਹ ਤੇ ਪੂਰੀਆਂ।
ਫਿਰ ਸਰਬ ਪਾਕ ਰਾਖੇ ਬਿਧ ਰੂਰੀ, ਅਤੇ ਸਾਰੇ ਬੜੇ ਸੁੰਦਰ ਢੰਗ ਨਾਲ ਰੱਖੇ ਹੋਏ ਸੀ। ਸੁੰਦਰ ਢੰਗ ਨਾਲ, ਟੈਕਨੀਕਲ ਪੁਆਇੰਟ ਹੈ। ਇੱਕ ਭੋਜਨ ਬਣਾਉਣਾ ਵਧੀਆ ਢੰਗ ਨਾਲ ਬਣਾਉਣਾ, ਫਿਰ ਉਹਨੂੰ ਵਧੀਆ ਢੰਗ ਨਾਲ ਢੱਕ ਕੇ ਰੱਖਣਾ, ਸ਼ੀਸ਼ਿਆਂ ਜਾਲੀ 'ਚ ਰੱਖਣਾ, ਉੱਤੇ ਮੱਖੀ ਨਾ ਬੈਠੇ, ਮੱਛਰ ਨਾ ਬੈਠੇ, ਮਿੱਟੀ ਨਾ ਪਵੇ। ਜਿਹੜਾ ਤੁਸੀਂ ਖਾਂਦੇ ਹੋ ਸ਼ਹਿਰਾਂ ਬਾਜ਼ਾਰਾਂ 'ਚ ਭਾਈ, ਰੇਹੜੀਆਂ 'ਤੇ ਕਿਹੋ ਜਿਹਾ ਹੁੰਦਾ? ਕਈ ਕਈ ਦਿਨ ਦਾ ਬਣਿਆ ਹੋਇਆ, ਸਾਰੀਆਂ ਉੱਤੇ ਮੱਖੀਆਂ ਬਹਿੰਦੀਆਂ ਨੇ, ਸਾਰਾ ਲੋਕਾਂ 'ਚ ਉੱਡ ਉੱਡ ਕੇ ਧੂੜ ਉੱਤੇ ਪੈਂਦੀ ਹੈ। ਆਪਾਂ ਆਰਾਮ ਨਾਲ ਚਟਕਾਰੇ ਲਾ ਲਾ ਖਾਂਦੇ ਐ, ਅੱਜ ਖੇ ਆਖੋ ਸਤ, ਸਿੱਧੀਆਂ ਬਿਮਾਰੀਆਂ ਅੰਦਰ। ਫਿਰ ਕਹਿਣਗੇ ਬਿਮਾਰ ਹੋ ਗਏ ਜੀ। ਬਿਮਾਰ ਤਾਂ ਹੋਣਾ ਜਾਂ ਗੰਦਗੀ ਖਾਣੀ ਹੈ। ਸਾਫ਼ ਸਫਾਈ ਨਾਲ ਖਾਓ, ਇਹ ਪੇਟ ਨੂੰ ਕੂੜਾਦਾਨ ਨਾ ਬਣਾਓ। ਇਹ ਪੇਟ ਕੂੜਾਦਾਨ ਨਹੀਂ, ਜੋ ਮਰਜ਼ੀ ਸਿੱਟ ਲਿਆ, ਜੋ ਮਰਜ਼ੀ ਅੰਦਰ ਖਾ ਲਿਆ, ਇਹ ਕੂੜਾਦਾਨ ਨਹੀਂ ਹੈ। ਇਹ ਪੇਟ ਹੈ ਗੁਰਮੁਖ, ਮਿਹਦੇ ਸਾਡਾ ਤੁਹਾਡੀ ਜ਼ਿੰਦਗੀ ਹੈ। ਉਹਨੂੰ ਸੰਭਾਲ ਕੇ ਰੱਖੋਗੇ ਤਾਂ ਸੁਖੀ ਰਹੋਗੇ। ਜੇ ਤੁਸੀਂ ਆਪਣਾ ਮਿਹਦਾ ਹੀ ਖਰਾਬ ਕਰ ਲਿਆ ਫਿਰ ਸੁਖੀ ਨਹੀਂ ਰਹਿ ਸਕਦੇ। ਉਹ ਅਸੀਂ ਕੂੜਾਦਾਨ ਬਣਾ ਲਿਆ, ਜੋ ਮਰਜ਼ੀ ਚੱਕਿਆ ਸਿੱਟਤਾ, ਜੋ ਮਰਜ਼ੀ ਸਿੱਟਿਆ ਪਾ ਲਿਆ, ਦੁਖੀ ਤਾਂ ਹੀ ਹੈ। ਇਹ ਕੂੜਾਦਾਨ ਨਹੀਂ ਹੈ, ਮਿਹਦਾ ਹੈ, ਸਾਡੀ ਜਿੰਦ ਜਾਨ ਹੈ, ਸਾਡੀ ਜ਼ਿੰਦਗੀ ਦਾ ਆਸਰਾ ਹੈ, ਸਭ ਤੋਂ ਜ਼ਰੂਰੀ ਅੰਗ ਹੈ, ਇਹਨੂੰ ਸਾਂਭ ਲਿਓ। ਕਹਿੰਦਾ ਮਹਾਰਾਜ ਇੰਨੇ ਪਦਾਰਥ ਬਣੇ ਹੋਏ ਸੀ ਬੜੇ ਸੁੰਦਰ। ਫਿਰ ਹੋਰ ਕੀ ਬਣਿਆ ਸੀ? ਮੋਦਕ ਖੁਰਮੇ ਬਹੁ ਮਿਸਟਾਨਾ। ਮੋਦਕ ਨਾਮ ਹੈ ਲੱਡੂ। ਲੱਡੂ ਜਲੇਬੀ ਦਾ ਪੰਜਾਬੀਆਂ ਦੀ ਪਹਿਲੀ ਖੁਰਾਕ ਹੈ। ਫਿਰ ਲੱਡੂ ਬਣੇ ਸੀ ਮਹਾਰਾਜ, ਖੁਰਮੇ ਬਣੇ ਸੀ ਅਤੇ ਰਸਗੁੱਲੇ, ਬਹੁਤ ਕਿਸਮ ਦੀਆਂ ਮਠਿਆਈਆਂ। ਫਿਰ ਹੋਰ ਕਿਸੇ ਨੁਕਤੀ, ਅੱਗੇ ਨੁਕਤੀ ਸ਼ਬਦ ਆ ਗਿਆ, ਇਹ ਕਹਿੰਦੇ ਨੇ ਬੂੰਦੀ, ਜਿਹਨੂੰ ਆਪਾਂ ਬਦਾਣਾ ਵੀ ਕਹਿ ਦਿੰਦੇ। ਇੱਕ ਬੂੰਦੀ ਹੁੰਦੀ ਦੁੱਧ 'ਚ ਪਾਉਣ, ਵਾਹਿਗੁਰੂ ਦਹੀਂ 'ਚ ਪਾਉਣ ਵਾਲੀ, ਇੱਕ ਮਿੱਠਾ ਬਦਾਣਾ ਜਿਹਨੂੰ ਆਪਾਂ ਲੰਗਰਾਂ 'ਚ ਵਰਤਾਉਂਦੇ ਹਾਂ। ਕਹਿੰਦਾ ਮਹਾਰਾਜ ਬੂੰਦੀ ਵੀ ਬਣੀ ਹੋਈ ਸੀ। ਫਿਰ ਅਨੇਕ ਤਰ੍ਹਾਂ ਦੇ ਹੋਰ ਵੀ ਪਕਵਾਨ। ਦੋਹਰਾ ਦੇ ਬਿਨ ਮੋਲ ਆਹਾਰ ਕੋ ਜੈਸੀ ਰੁਚ ਜਿਹ ਹੋਏ। ਫਿਰ ਕਹਿੰਦਾ ਮਹਾਰਾਜ ਕਮਾਲ ਦੀ ਗੱਲ ਵੀ ਜਿਹੋ ਜਿਹੀ ਕਿਸੇ ਰੁਚੀ ਹੈ, ਜਿਹੋ ਜਿਹਾ ਖਾਣ ਨੂੰ ਮਨ ਕਰਦਾ ਉਹੀ ਲੈ ਲਓ, ਪਰ ਕਹਿੰਦਾ ਮੁੱਲ ਕੋਈ ਦੇਣਾ ਹੀ ਨਹੀਂ ਪੈਂਦਾ। ਮਹਾਰਾਜ ਪੈਸੇ ਦੀ ਲੋੜ ਹੀ ਨਹੀਂ, ਬਿਨਾਂ ਪੈਸਿਆਂ ਦੇ ਮਿਲਦਾ ਮਨ ਭਾਉਂਦਾ ਖਾਣਾ। ਏਕ ਮਨੁਜ ਮੋ ਕੋ ਮਿਲਾ ਸੁਭ ਸੁਭਾਏ ਜਿਹ ਕੋਏ। ਕਹਿੰਦਾ ਮਹਾਰਾਜ ਨੂੰ ਮੈਨੂੰ ਇੱਕ ਬੰਦਾ ਮਿਲਿਆ ਜਿਹਦਾ ਸੁਭਾਅ ਬਹੁਤ ਵਧੀਆ ਸੀ, ਬਹੁਤ ਵਧੀਆ ਸੁਭਾਅ ਵਾਲਾ ਮੈਨੂੰ ਗੁਰਮੁਖ ਬੰਦਾ ਮਿਲਿਆ ਬਾਜ਼ਾਰ ਵਿੱਚ।